ਜੀ ਆਂਟੀ, ਕੀ ਨਾਮ ਆਪਣਾ?
ਮਨਜੀਤ ਕੌਰ।
ਕੀ ਗੱਲ ਹੋਈ ਜਿਹੜਾ ਤੁਹਾਡੇ ਬੇਟੇ ਦੇ ਨਾਲ?
ਮੇਰਾ ਬੇਟਾ ਘਰੋਂ ਖੇਡਣ ਗਿਆ ਸੀ ਤੇ ਆਂਦਾ ਸੀ, ਮੰਮੀ, ਅੱਜ ਦਾ ਅਖੀਰਲਾ ਮੈਚ ਵਾ, ਅੱਜ ਆਪਾਂ ਜਿੱਤ ਕੇ ਆਉਣਾ।
ਅੱਛਾ ਜੀ।
ਤੇ ਉਹ ਜਦੋਂ ਜਿੱਤਿਆ ਤੇ ਇਨਾਮ ਵੰਡਣ ਲੱਗੇ, ਉਦੋਂ ਗੋਲੀ ਚੱਲ ਗਈ।
ਕਿੰਨੀ ਉਮਰ ਸੀ, ਕਿੰਨੀ ਦੇਰ ਤੋਂ ਖੇਡਦਾ ਪਿਆ ਸੀ?
ਉਹਨੂੰ ਹੋ ਗਏ 2 ਸਾਲ ਖੇਡਦੇ ਨੂੰ। ਉਹ ਉਮਰ ਹੈਗੀ ਉਹਦੀ 13 ਸਾਲ।
ਹਾਂਜੀ।
ਹਾਂਜੀ, 14ਵਾਂ ਲੱਗਾ। ਤੇ
ਬੀਤੇ ਦਿਨੀ ਈਟੀਓ ਸਾਹਿਬ ਆਏ ਤੁਹਾਡੇ ਕੋਲ?
ਹਾਂਜੀ, ਆਏ ਆਏ।
ਉਹਨਾਂ ਨੇ ਕੋਈ ਗੱਲਬਾਤ ਕੀਤੀ?
ਕੋਈ ਗੱਲ ਨਹੀਂ ਕੀਤੀ, ਲਾਗੇ ਬਹਿ ਕੇ ਕੰਨ 'ਚ ਕਹਿ ਗਏ ਕੁਛ ਤੁਹਾਡਾ ਅਸੀਂ ਸੋਚਾਂਗੇ। ਹੋਰ ਕੋਈ ਉਹਨਾਂ ਗੱਲ ਨਹੀਂ ਕੀਤੀ, ਕਿਸੇ ਨੂੰ ਉੱਠ ਕੇ ਦੱਸਿਆ ਨਹੀਂ ਉਹਨਾਂ ਵੀ ਪਰਿਵਾਰ ਦਾ ਹੀ ਸੋਚਾਂਗੇ, ਗਰੀਬ ਪਰਿਵਾਰ ਵਾ। ਕੋਈ ਏਦਾਂ ਦੀ ਗੱਲ ਨਹੀਂ ਕੀਤੀ।
ਮੰਗ ਕੀ ਕਰਦੇ?
ਕੀ ਮੰਗ ਕਰਦੇ ਸਰਕਾਰ ਕੋਲ?
ਸਰਕਾਰ ਕੋਲ ਇਹ ਮੰਗ ਕਰਦੇ ਆ ਵੀ ਇਹਨਾਂ ਦੇ ਪਾਪਾ ਨੂੰ ਕੋਈ ਨੌਕਰੀ ਦਿੱਤੀ ਜਾਵੇ, ਉਹ ਸਾਡਾ ਵੀ ਸੋਚਿਆ ਜਾਵੇ।
ਘਰ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਵੇਖੋ, ਘਰ ਦੇ ਹਾਲਾਤ ਸਾਡੇ ਬਹੁਤ ਮਾੜੇ।
ਘਰ ਚ ਕਮਾਉਣ ਵਾਲਾ ਕੌਣ?
ਕੋਈ ਨਹੀਂ ਕਮਾਉਣ ਵਾਲਾ, ਬੇਟੀਆਂ ਮੇਰੀਆਂ ਖਾਣ ਵਾਲੀਆਂ, ਇਕੱਲਾ ਘਰ ਚ ਕਮਾਉਣ ਵਾਲਾ ਸੀ ਤੇ ਗੁਰਸੇਵਕ ਤੇ ਆਸਾਂ ਰੱਖੀਆਂ ਸੀ ਤੇ ਗੁਰਸੇਵਕ ਸੋਹਣੀ ਤੇ ਤੁਹਾਨੂੰ ਪਤਾ ਉਹਨੂੰ ਛੱਡ ਗਏ।
ਕਿੱਦਾਂ ਦੀ ਘਟਨਾਕ੍ਰਮ ਹੋਈ ਹੈ? ਸੁਣਨ ਚ ਆਇਆ ਵੀ ਗਰਾਊਂਡ 'ਚ ਕੋਈ ਵੀ ਬੱਚਾ ਨਹੀਂ ਆ ਰਿਹਾ, ਸਹੀ ਗੱਲ?
8 ਤਰੀਕ ਦੀ।
ਉਸ ਤੋਂ ਬਾਅਦ ਕਹਿੰਦੇ ਕੋਈ ਗਰਾਊਂਡ
ਆਇਆ?
ਕੋਈ ਉਹ ਉਸ ਦਿਨ ਚ ਸਾਰੇ ਬੱਚੇ ਸਹਿਮ ਗਏ, ਕੋਈ ਗਿਆ ਹੀ ਨਹੀਂ। ਹਾਂਜੀ, ਉਦੋਂ ਤੋਂ ਕੋਈ ਬੱਚਾ ਗਿਆ ਹੀ ਨਹੀਂ ਗਰਾਊਂਡ 'ਚ, ਜੇ ਤਰ੍ਹਾਂ ਸੇਵਕ ਥਾਂ ਗਿਆ।
ਜੀ ਸਰ, ਆਪਣਾ ਨਾਮ ਦੱਸਿਓ ਤੇ ਕਿਹੜੀ ਘਟਨਾਕ੍ਰਮ ਹੋਈ ਹੈ, ਉਹਦੇ ਬਾਰੇ ਕੀ ਕਹਿਣਾ?
ਨਾਮ ਦਲਬੀਰ ਸਿੰਘ।
ਬੀਤੇ ਦਿਨ ਈਟੀਓ ਸਾਹਿਬ ਆਏ ਸੀਗੇ ਤੁਹਾਡੇ ਗ੍ਰਹਿ ਤੇ ਉਹਨਾਂ ਨੇ ਕੋਈ ਆਸ਼ਵਾਸਨ ਦਵਾਇਆ ਤੁਹਾਨੂੰ ਕੋਈ?
ਹਾਂਜੀ ਜੀ, ਆਏ ਸੀ ਤੇ ਸਾਨੂੰ ਕਹਿੰਦੇ ਤੁਹਾਡਾ ਕੋਈ ਸੋਚਾਂਗੇ।
ਤੁਸੀਂ ਉਹਨਾਂ ਨੂੰ ਆਪਣੀ ਦੱਸੀ ਕਿ ਘਟਨਾਕ੍ਰਮ ਕੀ ਹੋਇਆ ਤੇ ਘਰ ਦੇ ਹਾਲਾਤ ਬਾਰੇ ਦੱਸਿਆ ਉਹਨਾਂ?
ਹਾਂਜੀ, ਸਾਰਾ ਕੁਝ ਦੱਸਿਆ, ਹਾਲਾਤ ਬਾਰੇ, ਆਪਣੇ ਬਾਰੇ, ਆਪਣੇ ਬੱਚੇ ਬਾਰੇ ਦੱਸਿਆ, ਸਾਰਾ ਕੁਝ ਦੱਸਿਆ ਉਹਨਾਂ ਨੂੰ।
ਤੁਸੀਂ ਕੀ ਕਰਦੇ ਹੋ?
ਅਸੀਂ ਦਿਹਾੜੀ ਧੱਪਾ ਹੀ ਕਰਦੇ ਹਾਂ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਮੇਰਾ ਬੇਟਾ ਹੈ ਪਹਿਲੇ, ਤਿੰਨ ਬੇਟੀਆਂ।
ਘਰ 'ਚ ਇਕੱਲੇ ਕਮਾਉਣ ਵਾਲੇ?
ਹਾਂਜੀ, ਇਕੱਲੇ ਕਮਾਉਣ ਵਾਲੇ।
ਤੇ ਹੁਣ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸਰਕਾਰ ਨੂੰ ਅਸੀਂ ਇਹੋ ਆਹੁੰਦੇ ਹਾਂ ਵੀ ਸਾਨੂੰ ਕੋਈ ਨੌਕਰੀ ਦਿੱਤੀ ਜਾਵੇ ਜਾਂ ਸਾਡੀ ਕੋਈ ਮਾਲੀ ਸਹਾਇਤਾ ਕੀਤੀ ਜਾਵੇ।
ਠੀਕ ਹੈ ਜੀ। ਸਰ, ਆਪਣਾ ਨਾਮ ਦੱਸ ਕੇ ਨੰਗਲੀ ਪਿੰਡ ਪੁੱਜੇ ਹੋ, ਕੀ ਕਹਿਣਾ?
ਪਰਿਵਾਰ ਨੂੰ ਦੁੱਖ ਸਾਂਝਾ ਕਰਨਾ ਚਾਹੁੰਦੇ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਬਹੁਤ ਹੀ ਇੱਕ ਦੁਖਦਾਈ ਘਟਨਾ ਪਿੰਡ ਨੰਗਲੀ ਕਲਾਂ, ਹਲਕਾ ਜੰਡਿਆਲਾ ਗੁਰੂ ਵਿੱਚ ਪੈਂਦਾ, ਜਿਹਦੇ ਵਿੱਚ ਪਿਛਲੀ 8 ਤਰੀਕ ਨੂੰ ਗੁਰਸੇਵਕ ਨਾਮ ਜੀ ਦਾ ਇੱਕ ਬੱਚਾ ਫੁੱਟਬਾਲ ਦਾ ਖਿਡਾਰੀ ਸੀ, ਜਿਸ ਨੂੰ ਸ਼ਰੇਆਮ ਸ਼ਰਾਰਤੀ ਅਨਸਰਾਂ ਵੱਲੋਂ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕੀਤੀ ਗਈ। ਮੈਂ ਸਰਕਾਰ ਦੇ 3 ਸਾਲ ਬਣੀ ਦੇ ਕਾਰਜਕਾਲ ਨੂੰ ਇਹ ਦੱਸਣਾ ਚਾਹੁੰਦਾ ਅੱਜ ਲੋਕਾਂ ਦੇ ਵਿੱਚ ਵੀ 3 ਸਾਲ ਸਰਕਾਰ ਬਣੀ ਨੂੰ ਹੋ ਗਏ ਆ, ਪਰ 3 ਸਾਲ ਸਰਕਾਰ ਬਣੀ ਦੇ ਵਿੱਚ ਆਏ ਦਿਨ ਗਰਾਊਂਡ ਦੇ ਵਿੱਚ ਖਿਡਾਰੀਆਂ ਤੇ ਗੋਲੀਆਂ ਚੱਲਦੀਆਂ ਆ, ਪਰ ਸਰਕਾਰ ਦੀ ਇਹਦੇ ਤੇ ਕੋਈ ਵੀ ਨੱਕ 'ਚ ਨਕੇਲ ਗੁੰਡਿਆਂ ਤੇ ਨਹੀਂ ਪਾਈ ਗਈ। ਅੱਜ ਸਰਕਾਰ ਫੇਲ ਹੋ ਚੁੱਕੀ ਆ, ਸਰਕਾਰ ਦਾ ਪੁਲਿਸ ਪ੍ਰਸ਼ਾਸਨ ਬਿਲਕੁਲ ਫੇਲ ਹੋ ਚੁੱਕਾ ਆ। ਮੈਂ ਸਰਕਾਰ ਦੇ ਅੱਗੇ ਬੇਨਤੀ ਕਰਦਾ ਵੀ ਜੇਕਰ ਤੁਸੀਂ ਇਹਨਾਂ ਗੁੰਡਾ ਅਨਸਰਾਂ ਤੇ ਨੱਥ ਨਹੀਂ ਪਾ ਸਕਦੇ ਤੇ ਸਰਕਾਰ ਨੂੰ ਹੱਥ ਖੜੇ ਕਰਕੇ ਲੋਕਾਂ ਸਾਹਮਣੇ ਅੱਜ ਸਰਕਾਰ ਭੰਗ ਕਰ ਦੇਣੀ ਚਾਹੀਦੀ ਹੈ। ਅੱਜ ਮੈਂ ਗੁਰਸੇਵਕ ਸਿੰਘ ਜੀ ਦੇ ਗ੍ਰਹਿ ਵਿਖੇ ਪਹੁੰਚਿਆ, ਉਹਨਾਂ ਦੇ ਫਾਦਰ ਸਾਹਿਬ, ਸਾਡੀਆਂ ਧੀਆਂ, ਜਿਨ੍ਹਾਂ ਦਾ ਇੱਕ ਇਕਲੌਤਾ ਭਰਾ ਸੀ। ਮੈਂ ਤੁਹਾਡੇ ਮਾਧਿਅਮ ਤੋਂ ਅੱਜ ਸਰਕਾਰ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਵੀ ਸਰਕਾਰ ਇਹਨਾਂ ਧੀਆਂ ਨੂੰ ਸਰਕਾਰੀ ਨੌਕਰੀ ਦੇਣ ਦਾ ਉਪਰਾਲਾ ਕਰੇ। ਸਰਕਾਰ ਇਹਨਾਂ ਧੀਆਂ ਨੂੰ ਸਰਕਾਰੀ ਨੌਕਰੀ ਔਰ ਗੁਰਸੇਵਕ ਜੀ ਦੇ ਨਾਂ ਤੇ ਪਿੰਡ ਦਾ ਸਟੇਡੀਅਮ ਬਣਨਾ ਚਾਹੀਦਾ ਔਰ ਇਹਨਾਂ ਦੇ ਪਰਿਵਾਰ ਨੂੰ ਤਕਰੀਬਨ ਜਿਹੜੇ ਕਿ ਐਸੇ ਸਹਿਮੇ ਪਏ ਆ, ਇਹਨਾਂ ਦੀ ਮਾਲੀ ਹਾਲਾਤ ਨੂੰ ਦੇਖਦੇ ਹੋਏ 25 ਲੱਖ ਰੁਪਈਆ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਜੇਕਰ ਸਰਕਾਰ ਨੇ ਇਹਨਾਂ ਨੂੰ ਸਰਕਾਰੀ ਨੌਕਰੀ ਦਾ, ਸਾਡੀਆਂ ਧੀਆਂ ਦਾ ਪ੍ਰਬੰਧ ਨਾ ਕੀਤਾ ਤੇ ਸਰਕਾਰ ਨੇ ਜੇ ਇਹਨਾਂ ਦੀ ਮਾਲੀ ਸਹਾਇਤਾ ਨਾ ਕੀਤੀ ਤੇ ਅਸੀਂ ਇਹਨਾਂ ਦੇ ਉਸ ਬੱਚੇ ਨੂੰ, ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਦਿਵਾਉਣ ਲਈ, ਇਹਨਾਂ ਦੇ ਪਰਿਵਾਰ ਨੂੰ ਉਸ ਦੇ ਭਾਰੇ ਨੂੰ ਬਲ ਬਖਸ਼ਣ ਲਈ ਅਸੀਂ ਜੋ ਵੀ ਸੰਘਰਸ਼ ਕਰਨਾ ਪਿਆ, ਬਸਪਾ ਅੰਬੇਡਕਰ ਪਾਰਟੀ ਦੇ ਮਾਧਿਅਮ ਰਾਹੀਂ ਅੱਜ ਜੰਡਿਆਲੇ ਹਲਕੇ ਦੀ ਪੂਰੀ ਟੀਮ ਹੈ ਨਾਲ, ਅਸੀਂ ਜੋ ਵੀ ਸੰਘਰਸ਼ ਕਰਨਾ ਪਿਆ ਸਰਕਾਰ ਦੇ ਬਰਖਲਾਫ ਇਹਨਾਂ ਨੂੰ ਇਨਸਾਫ ਦਿਵਾਉਣ ਲਈ ਉਹ ਸੰਘਰਸ਼ ਕਰਾਂਗੇ।
ਤੁਸੀਂ ਗ੍ਰਹਿ ਵਿੱਚ ਆਏ ਹੋ ਜੀ, ਉਹਨਾਂ ਦੇ ਹਾਲਾਤ ਕੀ ਨੇ ਇੱਥੋਂ ਦੇ?
ਅੱਜ ਮੈਂ ਤੁਹਾਡੇ ਸਾਹਮਣੇ ਆ ਜੀ, ਇੱਕ ਬਹੁਤ ਹੀ ਗਰੀਬ ਪਰਿਵਾਰ ਆ। ਗੁਰਸੇਵਕ ਸਿੰਘ ਜੀ ਦਾ ਇੱਕ ਸੁਪਨਾ ਸੀ ਤੇ ਮੈਂ ਵੱਡਾ ਹੋ ਕੇ ਇੱਕ ਬਹੁਤ ਵੱਡਾ ਖਿਡਾਰੀ ਬਣ ਕੇ ਮੈਂ ਆਪਣੇ ਮਾਂ-ਬਾਪ ਦਾ ਸੁਪਨਾ ਪੂਰਾ ਕਰਨਾ ਚਾਹੁੰਦਾ। ਮੈਂ ਆਪਣੇ ਮਾਂ-ਬਾਪ ਨੂੰ ਚੰਗਾ ਘਰ ਔਰ ਚੰਗੀ ਰੋਟੀ ਔਰ ਐਸ਼ ਦੀ ਜ਼ਿੰਦਗੀ ਦੇਣੀ ਚਾਹੁੰਦਾ। ਹੁਣ ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਵੀ ਗਰਾਊਂਡ ਦੇ ਵਿੱਚ ਇੱਕ ਜੇਕਰ ਬੱਚਿਆਂ ਦਾ ਨਸ਼ਿਆਂ ਨੂੰ ਛੱਡ ਕੇ ਉਤਸ਼ਾਹ ਗਰਾਊਂਡ 'ਚ ਖੇਡਣ ਲਈ ਵੱਧ ਰਿਹਾ, ਕਿਹੜਾ ਬੱਚਾ ਗਰਾਊਂਡ ਦੇ ਵਿੱਚ ਖੇਡਣ ਲਈ ਜਾਏਗਾ? ਕਿਹੜਾ ਬੱਚਾ ਖੇਡਾਂ ਲਈ ਉਤਸ਼ਾਹਤ ਹੋਏਗਾ? ਇਸ ਤੋਂ ਇਹ ਸਾਬਤ ਹੁੰਦਾ ਵੀ ਜੇਕਰ ਸਰਕਾਰ ਕੋਲ ਚੰਗਾ ਗਰਾਊਂਡਾਂ ਤੇ ਖੇਡਾਂ ਮੁਤਾਬਕ ਚੰਗਾ ਪੁਲਿਸ ਦਾ ਪ੍ਰਬੰਧ ਨਹੀਂ ਆ, ਇਹਨੂੰ ਪ੍ਰਬੰਧ ਨੂੰ ਸਹੀ ਕਰਨ ਦੀ ਜ਼ਰੂਰਤ ਆ ਤਾਂ ਜੋ ਇਹਨਾਂ ਖਿਡਾਰੀਆਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾ ਸਕੇ।
ਬੀਤੇ ਦਿਨ ਹੀ ਐਸਡੀਓ ਸਾਹਿਬ ਵੀ ਆਏ ਸੀ, ਉਹਨਾਂ ਵੱਲੋਂ ਕੋਈ ਆਸ਼ਵਾਸਨ ਨਹੀਂ ਦਵਾਇਆ ਗਿਆ?
ਮੈਂ ਸਰਦਾਰ ਦਲਬੀਰ ਸਿੰਘ ਜੀ ਨੇ ਹੁਣੇ ਮੇਰੇ ਨਾਲ ਗੱਲ ਕੀਤੀ ਆ ਕਿ ਸਰਕਾਰ ਦੇ ਨੁਮਾਇੰਦੇ ਆਏ ਸੀ, ਸਿਰਫ ਕੰਨ 'ਚ ਗੱਲ ਕਰਕੇ ਗਏ ਆ ਵੀ ਤੁਹਾਡੇ ਲਈ ਕੁਝ ਸੋਚਾਂਗੇ। ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਲੋਕਾਂ ਨੇ ਤੁਹਾਡੇ ਤੇ ਬੜੀਆਂ ਆਸਾਂ ਲਾ ਕੇ ਤੁਹਾਨੂੰ ਕੈਬਨਿਟ ਮਿਨਿਸਟਰ ਬਣਾਇਆ ਸਰਕਾਰ ਦੇ ਵਿੱਚ। ਤੁਹਾਡਾ ਫਰਜ਼ ਬਣਦਾ ਇਹਨਾਂ ਬੱਚਿਆਂ ਲਈ ਸਰਕਾਰੀ ਨੌਕਰੀ ਦਾ ਜਲਦ ਤੋਂ ਜਲਦ ਪ੍ਰਬੰਧ ਕਰਨਾ, ਇਹਨਾਂ ਦੇ ਮਾਲੀ ਹਾਲਾਤ ਨੂੰ ਦੇਖ ਕੇ ਇਹਨਾਂ ਦੀ ਮਾਲੀ ਹਾਲਾਤ, ਇਹਨਾਂ ਦੀ ਕੁਝ ਨਾ ਕੁਝ ਰਾਸ਼ੀ ਦਾ ਪ੍ਰਬੰਧ ਕਰਨਾ ਤਾਂ ਜੋ ਇਹਨਾਂ ਦੇ ਦੁੱਖ ਤੇ ਮਲਮ ਦੀ ਪੱਟੀ ਲਾ ਸਕੀਏ।
ਤੁਹਾਡੇ ਵੱਲੋਂ, ਪਾਰਟੀ ਵੱਲੋਂ ਕਿਸੇ ਅਧਿਕਾਰੀ ਨੂੰ ਮਿਲਿਆ ਜਾਏ ਜਾਂ ਉਹਨਾਂ ਵੱਲ ਮੀਟਿੰਗ ਕੀਤੀ ਜਾਏਗੀ?
ਮੈਂ ਪੂਰੇ ਪੰਜਾਬ 'ਚ ਪਾਰਟੀ ਵੱਲੋਂ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜੇਕਰ ਸਰਕਾਰ ਨੇ ਜਲਦ ਇਹਨਾਂ ਤੇ ਕੋਈ ਫੈਸਲਾ ਨਾ ਲਿਆ ਤੇ ਬਸਪਾ ਅੰਬੇਡਕਰ ਪਾਰਟੀ ਪੂਰੇ ਪੰਜਾਬ 'ਚ ਇਹਨਾਂ ਦੀ ਖਾਤਰ ਬਹੁਤ ਵੱਡਾ ਸੰਘਰਸ਼ ਉਲੀਕਣ ਜਾ ਰਹੀ ਹੈ। ਧੰਨਵਾਦ।